ਸਤਲੁਜ ਦਰਿਆ ਤੇ ਲੱਗਦੇ ਪਿੰਡਾਂ ਗੜੀ ਸ਼ੇਰੂ, ਗੜੀ ਫਾਜ਼ਲ, ਗੜੀ ਤੋਗੜ, ਮੱਤੇਵਾੜਾ, ਮੰਗਲੀ, ਗੌਂਸਗੜ੍ਹ ਅਤੇ ਮਾਛੀਆਂ ਦੇ ਲੋਕਾਂ ਨੇ ਅੱਜ ਦਰਿਆ ਤੇ ਪੈਂਦੇ ਪਿੰਡ ਮੱਤੇਵਾੜਾ ਦੀ ਜ਼ਮੀਨ ਦੇ ਵਿੱਚ ਸ਼ੁਰੂ ਹੋਈ ਨਵੀਂ ਰੇਤੇ ਦੀ ਖੱਡ ਦਾ ਵਿਰੋਧ ਕਰਦਿਆਂ ਮਾਈਨਿੰਗ ਵਿਭਾਗ, ਪੁਲਿਸ ਅਤੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ।
ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ।
ਲੋਕਾਂ ਨੇ ਦੂਸਰੇ ਦਿਨ ਵੀ ਇਸ ਖੱਡੇ ਨੂੰ ਚੱਲਣ ਨਹੀਂ ਦਿੱਤਾ। ਵੱਡੀ ਗਿਣਤੀ ਵਿੱਚ ਇਕੱਠੇ ਹੋਏ ਲੋਕਾਂ ਨੇ ਇਸ ਨੂੰ ਬੁਰਜ ਟਹਿਲਦਾਸ ਦੇ ਨਾਮ ਤੇ ਚਲਾਈ ਜਾ ਰਹੀ ਨਾਜਾਇਜ਼ ਮਾਈਨਿੰਗ ਦੱਸਿਆ।
ਸਾਨੂੰ ਸਰ ਤਿੰਨ ਦਿਨ ਹੋ ਗਏ ਇਸ ਟੱਕ ਦੇ ਵਿੱਚ ਫਿਰਦਿਆਂ ਨੂੰ, ਤੇ ਇੱਥੇ ਪੁੱਛਿਆ ਵੀ ਤੁਸੀਂ ਕਿ ਕਿੱਦਾਂ ਟੱਕ ਚਲਾ ਰਹੇ ਆ। ਇਹਨਾਂ ਨੇ ਸਾਨੂੰ ਦੱਸਿਆ ਵੀ ਸਾਨੂੰ ਮਨਜ਼ੂਰੀ ਮਿਲੀ ਆ, ਅਸੀਂ ਬੋਲੀ ਕਰਾਈ ਆ ਇਹ ਖੱਡ ਦੀ ਤੇ ਇਸ ਗੱਲ ਚਲਾ ਰਹੇ ਆ। ਤੇ ਜਦੋਂ ਅਸੀਂ ਕਿਹਾ ਵੀ ਸਾਡੇ ਪਿੰਡ ਵਾਲੇ ਆਲੇ ਦੁਆਲੇ ਲੋਕ ਆ ਜਿਹੜੇ ਉਹ ਇੱਥੇ ਉਹਨਾਂ ਦੇ ਖੇਤ ਆ, ਉਹਨਾਂ ਨੂੰ ਵੀ ਰੇਤਾ ਭਰਨ ਦਿਓ, ਉਹ ਕਹਿੰਦੇ ਨਹੀਂ, ਇੱਥੇ ਕੋਈ ਨਹੀਂ ਭਰਨ ਦੇਣਾ, ਨਾ ਕੋਈ ਲੈਸ ਨਾ ਕੋਈ ਲੈਣਾ ਦੇਣਾ। ਇੱਕ ਵਿੱਕੀ ਨਾਮ ਦਾ ਸ਼ਖਸ ਆ, ਉਹ ਕਹਿੰਦਾ ਮੈਂ ਇੱਥੇ ਠੇਕੇ ਦਾ ਮਾਲਕ ਆ, ਮੇਰੀ ਖੱਡ ਆ ਤੇ ਮੇਰੇ ਤੋਂ ਬਿਨਾਂ ਕੋਈ ਨਹੀਂ ਕਰ ਸਕਦਾ। ਅਸੀਂ ਫਿਰ ਆਪਣੇ ਹਲਕਾ ਇੰਚਾਰਜ ਸਾਹਨੇਵਾਲ ਤੋਂ ਜਿਹੜੇ ਸਤਵਿੰਦਰ ਕੌਰ ਬਿੱਟੀ ਆ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਬੁਲਾਏ। ਉੱਥੇ ਆ ਕੇ ਕਹਿੰਦੇ ਜੀ ਸਾਨੂੰ ਦੋ ਦਿਨ ਦਾ ਟਾਈਮ ਦਿਓ। ਟਾਈਮ ਲੈ ਕੇ ਅੱਜ ਫੇਰ ਸਵੇਰੇ ਚਲਾਉਣਾ ਸ਼ੁਰੂ ਕਰਤਾ ਟੱਕ। ਤਿੰਨ ਦਿਨ ਹੋ ਗਏ ਇਹਨਾਂ ਨੂੰ ਇੱਥੇ ਖੌਰੂ ਪਾਇਆ ਪਿਆ ਇਹਨਾਂ ਨੇ, ਲੋਕਾਂ ਦੀ ਨੀਂਦਾਂ ਹਰਾਮ ਕੀਤੀਆਂ ਪਈਆਂ ਇਹਨਾਂ ਨੇ। ਇਹਨਾਂ ਲੋਕਾਂ ਨੇ ਰੇਤਾ ਮਾਫੀਆ, ਇੱਕ ਸਾਡੇ ਇੱਥੇ ਹੋਰ ਆ ਅਕਾਲੀ ਪਾਰਟੀ ਦੇ, ਉਹ ਵੀ ਇੱਥੇ ਤਿੰਨ ਦਿਨ ਵਾਲੀ ਜੇਸੀਬੀ ਚਲਾਉਂਦੇ ਆ। ਉਹ ਕਹਿੰਦੇ ਸਾਡੇ ਅਸੀਂ ਖੱਡ ਪਵਾਈ ਆਪਣੀ, ਬਹੁਤ ਧੱਕਾ ਕਰ ਰਿਹਾ ਜੀ ਸਾਡਾ ਇਹ। ਸਾਨੂੰ ਹਜੇ ਤੱਕ ਕੋਈ ਕਾਗਜ਼ ਪੱਤਰ ਨਹੀਂ ਦਿਖਾਇਆ ਜੀ। ਸਾਨੂੰ ਇਹ ਮੂੰਹ ਜ਼ਬਾਨੀ ਗੱਲਾਂ ਕਰਦੇ, ਸਾਡੇ ਕੋਲ ਕੋਈ ਮਨਜ਼ੂਰੀ ਆ, ਰਸਤੇ ਮਨਜ਼ੂਰੀ ਆ, ਸਾਡੇ ਕੋਲ ਇਹਦੀ ਖੱਡ ਦੀ ਮਨਜ਼ੂਰੀ ਆ, ਅਸੀਂ ਦੂਈ ਬੋਲੀ ਲਈ ਆ ਜੀ।
ਇਸ ਮਾਈਨਿੰਗ ਦਾ ਵਿਰੋਧ ਕਰਨ ਦੀ ਸੂਚਨਾ ਮਿਲਣ ਤੇ ਥਾਣਾ ਮਿਹਰਬਾਨ ਤੋਂ ਏਐਸਆਈ ਚਮਨ ਸਿੰਘ ਮੌਕੇ ਤੇ ਪਹੁੰਚਿਆ, ਜਿਨ੍ਹਾਂ ਮਾਈਨਿੰਗ ਨੂੰ ਰੋਕਦਿਆਂ ਰੇਤਾ ਭਰਨ ਆਈਆਂ ਟਰਾਲੀਆਂ ਤੇ ਟਿੱਪਰਾਂ ਵਾਲਿਆਂ ਨੂੰ ਇੱਥੋਂ ਤਿੱਤਰ ਹੋਣ ਲਈ ਕਿਹਾ। ਉਹਨਾਂ ਦੱਸਿਆ ਕਿ ਥਾਣਾ ਮਿਹਰਬਾਨ ਦੇ ਮੁਖੀ ਪਵਿੱਤਰ ਸਿੰਘ ਨੇ ਉਹਨਾਂ ਨੂੰ ਇੱਥੇ ਭੇਜਿਆ ਅਤੇ ਅਸੀਂ ਮਾਈਨਿੰਗ ਬੰਦ ਕਰਵਾ ਦਿੱਤੀ ਹੈ।
ਐਸਐਚਓ ਸਾਹਿਬ ਨੇ ਮੈਨੂੰ ਹੁਕਮ ਦਿੱਤਾ ਸੀ ਵੀ ਉੱਥੇ ਪੁਲ ਦੇ ਨੇੜੇ ਕੋਈ ਟੱਕ ਚੱਲ ਰਿਹਾ, ਉਹਦੀ ਮਨਜ਼ੂਰੀ ਅਜੇ ਮਿਲੀ ਨਹੀਂ ਤੇ ਜਾ ਕੇ ਦੇਖੋ। ਤੇ ਜਦੋਂ ਮੈਂ ਇੱਥੇ ਆਇਆ, ਕੋਈ ਟਰੈਕਟਰ ਟਰਾਲੀਆਂ ਖੜੀਆਂ ਸੀ। ਉਹਨਾਂ ਨੂੰ ਮੈਂ ਇਹੀ ਹਦਾਇਤ ਕੀਤੀ ਹੈ ਵੀ ਜਿੰਨਾ ਚਿਰ ਟੱਕ ਦੀ ਮਨਜ਼ੂਰੀ ਨਹੀਂ ਮਿਲ ਜਾਂਦੀ, ਉਹਨਾਂ ਚਿਰ ਕੋਈ ਇੱਥੇ ਟਰੱਕ ਜਾਂ ਟਰਾਲੀ ਨਹੀਂ ਭਰੀ ਜਾਊਗੀ, ਤੇ ਸਾਰੇ ਆਪਣੇ ਜਾ ਚੁੱਕੇ ਆ।
ਇੱਥੇ ਤੁਹਾਨੂੰ ਕੋਈ ਉਹਨਾਂ ਦਾ ਨੁਮਾਇੰਦਾ ਮਿਲਿਆ ਜੀ?
ਨਹੀਂ, ਮੈਨੂੰ ਉਹਨਾਂ ਦਾ ਇੱਕ ਨੁਮਾਇੰਦਾ ਮਿਲਿਆ, ਆਪਣੇ ਮੱਤੇਵਾੜੇ ਪਿੰਡ ਤੋਂ ਮਿਲੇ ਨੇ, ਜਿਨ੍ਹਾਂ ਨੇ ਟੱਕ ਚਲਾਇਆ ਸੀ, ਉਹ ਮੈਨੂੰ ਕੋਈ ਨਹੀਂ ਇੱਥੇ ਮਿਲਿਆ।
ਤੇ ਕੋਈ ਵਿੱਕੀ ਨਾਮ ਦਾ ਜਿਹੜਾ ਨਾਮ ਮੂਹਰੇ ਆ?
ਨਹੀਂ, ਮੈਨੂੰ ਨਹੀਂ ਮਿਲਿਆ, ਉਹ ਮੇਰੇ ਆਉਣ ਤੋਂ ਪਹਿਲਾਂ ਜਾ ਚੁੱਕਿਆ। ਬਿਲਕੁਲ, ਜੇ ਜੇ ਇਹਨਾਂ ਨੇ ਕੱਢਿਆ ਕੱਲ, ਜੇ ਇਹਨਾਂ ਕੋਈ ਕੱਲ ਕੰਪਲੇਂਟ ਦਿੱਤੀ ਹੈ ਕਿਸੇ ਕਿਸਮ ਦੀ, ਉਹਦੇ ਕਾਰਵਾਈ ਜੋ ਵੀ ਬਣਦੀ ਉਹ ਕੀਤੀ ਹੋਊ।
ਮੌਕੇ ਤੇ ਹਾਜ਼ਰ ਠੇਕੇਦਾਰ ਵਿੱਕੀ ਨੇ ਕਿਹਾ ਕਿ ਮਾਈਨਿੰਗ ਨਾਜਾਇਜ਼ ਨਹੀਂ ਹੈ। ਉਹਨਾਂ ਦੇ ਰਿਸ਼ਤੇਦਾਰ ਜੰਗਵੀਰਿੰਦਰ ਸਿੰਘ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਇਸ ਦੀ ਬੋਲੀ ਦਿੱਤੀ ਸੀ ਅਤੇ ਪਰਮਿਸ਼ਨਾਂ ਮਿਲਣ ਤੇ ਹੀ ਹੁਣ ਇੱਧਰ ਮਾਈਨਿੰਗ ਸ਼ੁਰੂ ਕੀਤੀ ਗਈ ਹੈ, ਪਰ ਉਹਨਾਂ ਇਸ ਬਾਬਤ ਕੋਈ ਕਾਗਜ਼ਾਤ ਨਹੀਂ ਦਿਖਾਇਆ।
ਚਲਾ ਰਹੇ ਨੇ।
ਨਹੀਂ, ਕੋਈ ਨਜਾਇਜ਼ ਨਹੀਂ ਜੀ, ਜਾਇਜ਼ ਟੱਕਾ, ਨਵੇਂ ਸ਼ਹਿਰ ਦਾ ਟੱਕਾ ਬੁਰਜ ਟਹਿਲ ਦੱਸਦਾ ਜੀ।
ਇਹ ਕੌਣ ਮਾਲਕ ਹੈ ਜੀ ਇਹਦਾ?
ਇਹਦੇ ਹੈਗੇ ਜੀ ਉੱਪਰ ਬੰਦੇ ਹੈਗੇ ਨੇ ਜੀ, ਹੈਗੇ ਆ ਜੀ, ਜਗਵੀਰਿੰਦਰ ਸਿੰਘ ਦੇ ਨਾਂ ਤੇ ਸਾਡੇ ਰਿਲੇਟਿਵ ਨੇ।
ਨਹੀਂ, ਕੌਣ ਜੀ? ਅੱਛਾ ਜੀ, ਤੇ ਉਹ ਕਾਗਜ਼ ਪੱਤਰ ਇਹਦੇ ਕੋਈ ਇਹ ਕਦੋਂ ਜੀ?
ਹਾਂਜੀ, ਸਾਰਾ ਕੁਝ ਦੇ ਦਿਆਂਗੇ ਜੀ ਜਦੋਂ ਕਹੋਗੇ ਜੀ।
ਤੇ ਹੁਣ ਹੈਗੇ ਤੁਹਾਡੇ ਕੋਲ?
ਨਹੀਂ, ਕੋਈ ਗੱਲ ਨਹੀਂ, ਦੋ ਘੰਟੇ ਤੱਕ ਮੰਗਾ ਦਿੰਦੇ ਜੀ ਤੁਹਾਨੂੰ, ਘੰਟੇ ਦੋ ਘੰਟੇ ਤੱਕ।
ਅੱਛਾ ਜੀ, ਤੇ ਇਹ ਜਿਹੜੇ ਬਾਰ-ਬਾਰ ਕਹਿ ਰਹੇ ਨੇ ਵੀ ਨਜਾਇਜ਼ ਚੱਲ ਰਿਹਾ ਇਹ ਤੇ ਤੁਹਾਡੇ
ਹਾਂਜੀ, ਨਹੀਂ ਕੋਈ ਨਜਾਇਜ਼ ਨਹੀਂ ਜੀ, ਪਰਚੀ ਜੈਨੂਅਨ ਨਵੇਂ ਸ਼ਹਿਰ ਦੀ ਪਰਚੀ ਆ।
ਨਹੀਂ, ਇਹਦੀ ਇਹਦੀ ਜਿਹੜੀ ਅਹ, ਬੋਲੀ ਸੀ ਜਾਂ ਨਿਲਾਮੀ ਹੋਈ ਸੀ, ਕਦੋਂ ਤੁਸੀਂ ਇਹ ਖਰੀਦਿਆ ਸੀ, ਇਹਦੀ ਕੋਈ ਡੇਟ ਵਗੈਰਾ ਜਾਂ?
ਹਾਂਜੀ, ਇਹ ਦੋ ਹਜ਼ਾਰ ਸੋਲਾਂ ਚ ਨਵੰਬਰ ਚ ਸਾਨੂੰ ਨਿਕਲਿਆ ਸੀ ਲਾਟਰੀ 'ਚ, ਲਾਟਰੀ ਸਿਸਟਮ ਈ ਟੈਂਡਰ ਹੋਇਆ ਸੀ।
ਅੱਛਾ ਜੀ, ਕਿਹੜੀ ਕੰਪਨੀ ਨੂੰ?
ਇਹ ਆਮ ਨਾਂ ਤੇ ਨਿਕਲਿਆ ਸੀ ਪਬਲਿਕ, ਜਿਹੜਾ ਮਰਜ਼ੀ ਬੰਦਾ ਪਾ ਸਕਦਾ।
ਇਸ ਸੰਬੰਧੀ ਮਾਈਨਿੰਗ ਵਿਭਾਗ ਨੇ ਭਾਵੇਂ ਚੁੱਪੀ ਧਾਰ ਰੱਖੀ ਹੈ, ਪਰ ਐਸਡੀਐਮ ਦਲਵਿੰਦਰ ਸਿੰਘ ਨੇ ਕਿਹਾ ਕਿ ਜਿਸ ਥਾਂ ਤੇ ਮਾਈਨਿੰਗ ਸ਼ੁਰੂ ਕੀਤੀ ਗਈ ਹੈ ਉਹ ਏਰੀਆ ਨਵਾਂ ਸ਼ਹਿਰ ਵਿੱਚ ਹੀ ਪੈਂਦਾ ਹੈ, ਜਿਸ ਦੀ ਰਿਪੋਰਟ ਨਾਇਬ ਤਹਿਸੀਲਦਾਰ ਅਤੇ ਕਾਨੂੰਗੋ ਨੇ ਸਾਨੂੰ ਦਿੱਤੀ ਹੈ।
ਜੀ, ਅ, ਸਾਡੇ ਕੋਲ ਇੱਕ ਮਾਈਨਿੰਗ ਸੰਬੰਧੀ ਇੱਕ ਇਸ਼ੂ ਆਇਆ ਸੀਗਾ। ਉਸ ਵਿੱਚ ਅਸੀਂ ਆਪਣੇ ਨਾਇਬ ਤਹਿਸੀਲਦਾਰ ਅਤੇ ਕਾਨੂੰਗੋ ਅ, ਦੇ ਕੋਲੋਂ ਨਿਸ਼ਾਨਦੇਹੀ ਕਰਵਾਈ ਹੈ। ਤੇ ਉਹਨਾਂ ਨੇ ਰਿਪੋਰਟ ਇਹੋ ਸਾਨੂੰ ਕੀਤੀ ਹੈ ਕਿ ਵੀ ਮੱਤੇਵਾੜੇ ਏਰੀਏ ਦੇ ਸੰਬੰਧੀ ਸ਼ਿਕਾਇਤ ਸੀ, ਉਸ ਵਿੱਚ ਮਾਈਨਿੰਗ ਕਿਤੇ ਵੀ ਨਹੀਂ ਹੋ ਰਹੀ। ਜਿਹੜਾ ਮਾਈਨਿੰਗ ਵਾਲਾ ਏਰੀਆ ਰਿਵਰ ਬੈੱਡ ਦੇ ਵਿੱਚ ਜਿੱਥੇ ਮਾਈਨਿੰਗ ਹੋ ਰਹੀ ਹੈ, ਉਹ ਨਵਾਂ ਸ਼ਹਿਰ ਦੇ ਵਿੱਚ ਫਾਲ ਕਰਦਾ। ਸੋ ਇਸ ਸੰਬੰਧੀ ਅਸੀਂ ਰਿਪੋਰਟ ਆਪਣੀ ਡੀਸੀ ਸਾਹਿਬ ਨੂੰ ਪਲੱਸ ਜਿਹੜੀ ਇੰਟੀਮੇਸ਼ਨ ਹੈ ਮਾਈਨਿੰਗ ਵਿਭਾਗ ਨੂੰ ਭੇਜ ਦਿੱਤੀ ਹੈ।
ਜਿਹੜੀ ਮਾਈਨਿੰਗ ਆ ਉਹ ਤਾਂ ਜਾਇਜ਼ ਹੈ ਕਿ ਨਜਾਇਜ਼ ਹੈ ਜੀ?
ਉਹ ਮਾਈਨਿੰਗ ਡਿਪਾਰਟਮੈਂਟ ਦੇਖੇਗਾ ਜੀ ਕਿ ਉਹਨਾਂ ਕੋਲ ਵੈਲਿਡ ਲਾਇਸੈਂਸ ਹੈ ਕਿ ਨਹੀਂ ਹੈ।
ਉਧਰ ਸਥਾਨਕ ਲੋਕਾਂ ਨੇ ਸ਼ਾਸਨ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਨਾਜਾਇਜ਼ ਮਾਈਨਿੰਗ ਨੂੰ ਤੁਰੰਤ ਬੰਦ ਨਾ ਕਰਵਾਇਆ ਗਿਆ ਤਾਂ ਉਹ ਸੜਕਾਂ ਤੇ ਉਤਰਨ ਦੇ ਲਈ ਮਜਬੂਰ ਹੋਣਗੇ। ਲੁਧਿਆਣਾ ਤੋਂ ਗੁਰਪ੍ਰੀਤ ਸਿੰਘ ਮਹਿਦੂਦਾ ਦੀ ਰਿਪੋਰਟ, Pehredar ਟੀਵੀ।